ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 4/4/2025 ਨੂੰ ਅਸੀਂ ਆਹ ਜਿਹੜਾ ਸੜਕ ਆ, ਇਹਨਾਂ ਦੇ ਬਰਮ ਬਣਾਉਣ ਲੱਗੇ ਆ ਜੀ, ਠੀਕ ਹੈ। ਤੇ ਬਰਮਾਂ ਦੇ ਉੱਤੇ ਅਸੀਂ ਅੱਜ ਮਨਰੇਗਾ ਦੇ ਬੰਦੇ ਲਾ ਕੇ, ਆਪਣੇ ਪਿੰਡ ਦੇ ਬੰਦੇ ਲਾ ਕੇ ਤੇ ਸਮਾਨ ਆ ਗਿਆ ਆ। ਅੱਜ ਤੋਂ ਕੰਮ ਸਟਾਰਟ ਕਰਨ ਲੱਗੇ ਆ। ਹੁਣ ਤੁਸੀਂ ਦੇਖ ਰਹੇ ਹੋ ਕਿ ਆਹ ਸੜਕ ਦਾ ਜੋ ਹਾਲ ਹੈ, ਹੁਣ ਇਸ ਜਦੋਂ ਬਣੇਗੀ ਤੇ ਉਸ ਤੋਂ ਬਾਅਦ ਵੀ ਸਰਕਾਰ ਨੂੰ ਇਹਦੀ ਫੋਟੋ ਭੇਜੀ ਜਾਵੇਗੀ। ਹੁਣ ਇੱਥੋਂ ਕੰਮ ਸਟਾਰਟ ਹੋ ਰਿਹਾ ਤੇ ਇਹ ਸਾਰਾ ਕੰਮ ਸਟਾਰਟ ਹੋ ਕੇ ਉਹ ਤੱਕ ਜਾਵੇਗਾ ਅੱਗੇ ਤੱਕ, ਜਿੱਥੇ ਤੱਕ ਤੁਸੀਂ ਦੇਖ ਰਹੇ ਹੋ। ਸੋ ਇਹ ਕੰਮ ਹੁਣ ਸਟਾਰਟ ਹੋਣ ਲੱਗਾ ਆ। ਮਨਰੇਗਾ ਦੇ ਬੰਦੇ ਆ ਚੁੱਕੇ ਆ ਤੇ ਕੰਮ ਸ਼ੁਰੂ ਹੋਣ ਲੱਗਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੇਸੀਬੀ ਤੋਂ ਬਿਨਾਂ ਨਹੀਂ ਕੰਮ ਕਰਨਾ। ਜਿੱਦਾਂ ਕਿ ਸਰਪੰਚ ਸਾਹਿਬ ਨੇ ਦੱਸਿਆ ਜੀ, ਅੱਜ ਪਿੰਡ ਸੱਤੋਵਾਲੀ ਦੇ ਵਿੱਚ ਮਨਰੇਗਾ ਦੇ ਤਹਿਤ ਆਪਾਂ ਜਿਹੜਾ ਕੰਮ ਕਰਾ ਰਹੇ ਆ ਤੇ ਲੇਬਰ ਲੱਗੀ ਹੋਈ ਹੈ। ਸਵੇਰੇ ਵੀ ਆਪਾਂ ਤੁਹਾਨੂੰ ਦਿਖਾ ਲਿਆ ਸੀਗਾ ਕਿ ਇਹ ਸੜਕ ਜਿਹੜੀ ਹੈ, ਇੱਥੋਂ ਹੁਣ ਬਰਮ ਜਿਹੜੇ ਆ 4-4 ਫੁੱਟ ਅਸੀਂ ਬਰਮ ਬਣਾਉਣ ਲੱਗੇ ਆ ਦੋਨੇ ਸਾਈਡ ਤੇ, ਕਿਉਂਕਿ ਬਹੁਤ ਛੋਟੀ ਸੜਕ ਸੀਗੀ, ਲੰਘਿਆ ਨਹੀਂ ਸੀ ਜਾ ਰਿਹਾ, ਲੋਕਾਂ ਦਾ ਲੰਘਣਾ ਬਹੁਤ ਮੁਸ਼ਕਲ ਸੀਗਾ ਤੇ ਕੋਈ ਗੱਡੀ ਨਹੀਂ ਸੀ ਲੰਘ ਰਹੀ, ਇੱਕ ਸਿੰਗਲ ਗੱਡੀ ਬੜੀ ਮੁਸ਼ਕਲ ਨਾਲ ਨਿਕਲਦੀ ਸੀ। ਸੋ ਹੁਣ ਇਹ 4-4 ਫੁੱਟ ਜਿਹੜੀ ਆ ਦੋਨੇ ਪਾਸੇ ਇੰਟਰਲੌਕ ਲਾ ਕੇ ਅਸੀਂ ਇਹਨੂੰ ਵਧਾਵਾਂਗੇ, 8 ਫੁੱਟ ਰਸਤਾ ਵੱਧ ਜਾਣਾ ਤਾਂ ਕਿ ਰਸਤਾ ਚੌੜਾ ਹੋ ਜਾਏਗਾ। ਸੋ ਜਿੱਦਾਂ ਜਿੱਦਾਂ ਕੰਮ ਹੋਈ ਜਾਏਗਾ ਤੁਹਾਨੂੰ ਦਿਖਾਵਾਂਗੇ। ਸੋ ਅਸੀਂ ਸਭ ਤੋਂ ਜ਼ਿਆਦਾ ਧੰਨਵਾਦ ਕਰਦੇ ਹਾਂ ਸਾਡੇ ਬੀਡੀਓ ਸਾਹਿਬ ਦਾ ਤੇ ਆਪਣੇ ਸਾਡੇ ਹਲਕਾ ਇੰਚਾਰਜ ਸ਼੍ਰੀ ਜੀਤ ਲਾਲ ਭੱਟੀ ਜੀ ਦਾ, ਜਿਨ੍ਹਾਂ ਨੇ ਇਹ ਕੰਮ ਸਾਡਾ ਸ਼ੁਰੂ ਕਰਵਾਇਆ ਔਰ ਸਾਡੇ ਕਹਿਣ ਦੇ ਉੱਤੇ ਉਹਨਾਂ ਨੇ ਸਾਡੀ ਬੇਨਤੀ ਨੂੰ, ਪੰਚਾਇਤ ਦੀ ਨੂੰ ਕਬੂਲ ਕਰਦਿਆਂ ਹੋਇਆਂ ਕੰਮ ਨੂੰ ਤੁਰੰਤ ਸ਼ੁਰੂ ਕਰਵਾਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਔਰ ਜਿੱਦਾਂ ਜਿੱਦਾਂ ਹੋ ਰਿਹਾ ਕੰਮ ਤੁਹਾਨੂੰ ਨਾਲ ਨਾਲ ਦਿਖਾਵਾਂਗੇ। ਸੋ ਇਹ ਕੰਮ ਜਿਹੜਾ ਆ, ਇਹ ਅੱਗੇ ਸਾਡੇ ਗੇਟ ਤੱਕ ਜਾਣਾ ਜੀ, ਦੋਨੇ ਪਾਸੇ 8-8 ਫੁੱਟ ਦਾ ਜਿਹੜਾ ਰਸਤਾ ਖੁੱਲ ਜਾਏਗਾ। ਸੋ ਇੰਨਾ ਹੀ ਇਹ ਤੁਹਾਨੂੰ ਦਿਖਾ ਰਹੇ ਹਾਂ। ਧੰਨਵਾਦ ਜੀ ਸਾਰਿਆਂ ਦਾ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ 13/4/2025 ਨੂੰ ਇੰਟਰਲੌਕ ਟਾਇਲ ਜਿਹੜੀ ਆ ਬਰਮਾਂ ਤੇ ਲੱਗਣੀ ਸ਼ੁਰੂ ਹੋ ਚੁੱਕੀ ਹੈ। ਗਟਕਾ ਪਾਇਆ ਗਿਆ ਹੈ ਥੱਲੇ ਤੇ ਚਿੱਟੀ ਰੇਤਾ, ਪਠਾਨਕੋਟੀ ਰੇਤਾ ਪਾਈ ਗਈ ਹੈ, ਆਪ ਦੇਖ ਸਕਦੇ ਹੋ।
ਬਰਮਾਂ ਦਾ ਕੰਮ ਸ਼ੁਰੂ ਹੋਇਆ ਸੀਗਾ ਤੇ ਇਹ ਹੁਣ ਤੁਹਾਨੂੰ ਦਿਖਾਉਂਦੇ ਆ ਜੀ। ਅੱਜ 16/4/2025 ਤੇ ਇਹ ਇੰਨੇ ਬਰਮ ਜਿਹੜੇ ਬਣ ਕੇ ਤਿਆਰ ਹੋ ਚੁੱਕੇ ਆ। ਠੀਕ ਹੈ ਜੀ, ਇੱਕ ਸਾਈਡ ਦਾ ਸਾਰਾ ਤਿਆਰ ਹੋ ਗਿਆ ਤੇ ਦੂਜੀ ਸਾਈਡ ਦੀ ਤਿਆਰੀ ਚੱਲ ਰਹੀ ਹੈ। ਇਹ ਸਮਾਨ ਆਇਆ ਹੋਇਆ, ਟਾਇਲ ਲੱਥ ਰਹੀ ਹੈ। ਸੋ ਇਹ ਅੱਜ ਬਜਰੀ ਤੇ ਸੀਮੈਂਟ ਪਾਇਆ ਜਾ ਰਿਹਾ ਜਿੱਥੇ ਜਿੱਥੇ ਇੰਟਰਲੌਕ ਲੱਗੀ ਆ ਬਰਮ ਦੇ ਨਾਲ ਨਾਲ, ਤਾਂ ਕਿ ਜਿਹੜੀ ਆ ਇੱਟ ਪੱਟੀ ਨਾ ਜਾਵੇ। ਇਹ ਪੈ ਰਿਹਾ ਬਰਮ ਦੇ ਨਾਲ ਨਾਲ।
ਤੁਹਾਡੇ ਵੀ ਹੀਰੋ ਨਹੀਂ ਉਹ ਪਈ ਆ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਪਹਿਲਾਂ ਦੇਖਿਆ ਸੀ, ਤੁਸੀਂ ਵੀਡੀਓ ਦੇ ਵਿੱਚ ਪਹਿਲਾਂ ਦੇਖਿਆ ਹੋਣਾ ਜੀ ਕਿ 4/4/25 ਨੂੰ, 4 ਅਪ੍ਰੈਲ 25 ਨੂੰ ਇਹ ਸੜਕ ਦਾ ਤੁਸੀਂ ਹਾਲਾਤ ਦੇਖੀ ਹੋਣੀ ਕਿਸ ਤਰ੍ਹਾਂ ਦੀ ਸੀ। ਤੇ ਜੋ ਪੰਚਾਇਤ ਵੱਲੋਂ ਹੁਣ ਅਸੀਂ ਆਹ ਸੜਕ ਬਣਾ ਕੇ ਤਿਆਰ ਕਰ ਦਿੱਤੀ ਹੈ। ਇਹ 5-5 ਫੁੱਟ ਦੋਨੇ ਸਾਈਡ ਦੇ ਜਿਹੜੇ ਬਰਮ ਬਣਾਏ ਗਏ ਆ ਤੇ ਲਗਭਗ ਇਹ 22 ਫੁੱਟ ਤੋਂ ਮਤਲਬ ਲਗਭਗ 21 ਫੁੱਟ ਸੜਕ ਤਿਆਰ ਹੋ ਗਈ ਹੈ। ਇੱਥੋਂ ਲੈ ਕੇ ਉਹ ਤੱਕ ਦੇਖੋ, ਰੰਗ ਰੁੰਗ ਕਰਕੇ ਤਾਂ ਹੁਣ ਸੜਕ ਦਾ ਨਜ਼ਾਰਾ ਦੇਖ ਲਓ ਵੀ ਇਹ ਸੜਕ ਹੁਣ ਇਸ ਤਰ੍ਹਾਂ ਦੀ ਬਣੀ ਹੈ। ਇਹ ਸਾਰੀ ਸੜਕ ਜਿਹੜੀ ਆ ਇੱਥੋਂ ਲੈ ਕੇ ਅਸੀਂ ਬਣਾਈ ਹੈ ਤੇ ਇਹਦਾ ਜਿਹੜਾ ਐਸਟੀਮੇਟ ਆ ਲਗਭਗ 3 ਲੱਖ ਰੁਪਈਆ ਲੱਗਾ ਜੀ ਇੱਥੇ। 3 ਲੱਖ ਰੁਪਏ ਦੇ ਨਾਲ ਇਹ ਸੜਕ ਜਿਹੜੀ ਆ ਦੋਨੇ ਬਰਮ, ਦੋਨੇ ਸਾਈਡ ਬਰਮ ਤਿਆਰ ਕਰਕੇ ਤੇ ਲੋਕਾਂ ਦੇ ਨਾਲ ਦੋ ਤਿੰਨ ਗੱਡੀਆਂ ਆਰਾਮ ਨਾਲ ਲੰਘ ਸਕਦੀਆਂ, ਜਦ ਕਿ ਇੱਥੇ ਇੱਕ ਗੱਡੀ ਲੰਘਣੀ ਮੁਸ਼ਕਲ ਹੁੰਦੀ ਸੀ। ਸੋ ਇਹ ਜਿਹੜੀ ਆ ਤੁਹਾਨੂੰ ਹੁਣ 4 ਤਰੀਕ ਤੋਂ ਲੈ ਕੇ 17 ਤਰੀਕ ਤੱਕ ਅਸੀਂ ਇਹ ਕੰਮ ਕਰਾਇਆ ਤੇ ਇੰਨੇ ਦਿਨਾਂ ਦੇ ਵਿੱਚ ਇਹ ਕੰਮ ਹੋ ਕੇ ਤਿਆਰ ਹੋ ਗਿਆ ਜੀ। ਤੇ ਬਹੁਤ ਬਹੁਤ ਸਾਡੇ ਵੱਲੋਂ, ਸਾਡੀ ਪੰਚਾਇਤ ਵੱਲੋਂ BDO ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਇਸ ਬੇਨਤੀ ਨੂੰ ਕਬੂਲ ਕਰਦੇ ਹੋਏ ਉਹਨਾਂ ਨੇ ਇਹ ਬਰਮ ਬਣਾਉਣ ਦੀ ਸਾਨੂੰ ਇਜਾਜ਼ਤ ਦਿੱਤੀ ਤੇ BDO ਸਾਹਿਬ ਦਾ ਬਹੁਤ ਬਹੁਤ ਧੰਨਵਾਦ।